ਅੱਜ ਨਾ ਭੈਣ ਚੋ ਜਨਮ ਦਿਨ ਮੇਰਾ ਤੇ ਕੱਸ ਕਿੰਦੀ ਦਾ ਬਣਾਇਆ। ਤੇ ਪਤਾ ਨਹੀਂ ਕਿਹੜੇ ਕੰਜਰ ਦੇ ਨੇ ਹੱਥਾਂ ਨਾਲ ਛੱਡੀ। ਕਹਿੰਦਾ ਮੈਂ ਲਾਈ ਮੋਟਰ ਟੈਂਕੀ 'ਚ ਤਾਂ। ਕਹਿੰਦਾ ਪਾਣੀ ਨਹੀਂ ਚੱਕਿਆ। ਆਹ ਮੈਂ ਪਾਣੀ ਲਈ ਫਿਰਦਾ ਨਾਲ। ਮੈਂ ਕਿਹਾ ਚੱਲ ਮੈਂ ਪਾਣੀ ਪਿਆ ਦਾਂ ਪਸ਼ੂਆਂ ਨੂੰ। ਆਹ ਪਤਾ ਨਹੀਂ ਕੀ ਖਾ ਗਏ ਰਾਤ ਕੁੱਤੇ। ਤੇ ਮੈਂ ਕਿਹਾ ਚੱਲ ਮੋਟਰ 'ਚ ਪਾਣੀ ਪਾ ਕੇ ਨਾ ਪੈਪ 'ਚ ਤੇ ਪਾਣੀ ਚਕਾਉਣਾ ਪਊਗਾ। ਤੇ ਪਾਣੀ ਉਹਨੇ ਪਹਿਲੇ ਬੋਲ ਹੀ ਚੱਕ ਲਿਆ। ਤੇ ਮੈਂ ਵੇਖੀ ਆਪ ਮੋਟਰ ਖਾਲੀ ਚੱਲੀ ਜਾਂਦੀ, ਉਹਨੇ ਤਾਂ ਉਹਦਾ ਪਾਣੀ ਨਹੀਂ ਚੱਕਿਆ ਤੇ ਆਹ ਪੈਪ ਸੁੱਟ ਗਿਆ। ਤੇ ਮੇਰੇ ਭਾਦੀ ਵੀ ਸਾਰਾ ਕੰਮ ਨਿਬੇੜ ਗਿਆ ਇਹ ਬੰਦਾ। ਹੈਂ, ਕਾਸੇ ਦੇ ਚਿੱਟੇ ਪਾਏ, ਅੱਜ ਚਿੱਟਾ ਪਾਇਆ ਸੂਟ ਤੇ ਭੈਣ ਦੇ ਨਾਲ ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ। ਆ ਗੋਹਾ ਉਵੇਂ ਪਿਆ ਸਾਰਾ। ਵੀ ਇੰਨਾ ਤੂੰ ਭੈਣ ਚੋਦਾ ਟਰੱਕ ਜਿੰਨਾ ਮਾਲ ਖਾ ਜਾਂਦਾ ਤੇ ਆਹ ਤਾਂ ਕਰ ਜਾ ਸਾਰਾ ਕੁਛ। ਕੁੜੀ ਹੋਵੇ ਦਾ ਪੁੱਤ। ਆ ਖੜੀ ਆ ਆਪਣੀ ਕਰਮਾਂ ਵਾਲੀ ਲਾਡੋ। ਮਿੱਠੂ ਬਿਨਾਂ ਤਾਂ ਯਾਰ ਵਾਕਈ ਮੋੜ ਸੁੰਨਾ ਹੋ ਗਿਆ। ਆ ਮੇਰੀਆਂ ਕਰਮਾਂ ਵਾਲੀਆਂ। ਆ ਕੂਲਰ ਵੀ ਸੜਿਆ ਪਿਆ ਵਿਚਾਰਾ। ਇਹ ਗੋਰੇ ਨੂੰ ਮੈਂ ਨਿੱਤ ਆਹਣਾ ਵੀ ਯਾਰ ਕਰ ਜਾ, ਕਰ ਜਾ, ਕਰ ਜਾ। ਕਦੇ ਸਾਡਾ ਨਹੀਂ ਟਾਈਮ ਲੱਗਦਾ, ਕਦੇ ਉਹਦਾ ਨਹੀਂ ਟਾਈਮ ਲੱਗਦਾ। ਇੱਕ ਆ ਮੇਰੀ ਕਰਮਾਂ ਵਾਲੀ ਰਿੰਮੀ। ਓਏ ਰਿੰਮੀ, ਨੀ ਪਿੰਮੋ, ਕੀ ਹੋਇਆ? ਵਿਚਾਰੀ ਨੂੰ ਨਾ ਅੱਜ ਰੋਟੀ ਪਾਈ, ਅੱਜ ਭੈਣ ਚੋ ਜਨਮ ਦਿਨ ਕਾਹਦਾ ਸੀ? ਤੇ ਉਰਾਂ ਨੂੰ ਹੋ ਜਾ। ਸਾਰੇ ਜੀ ਭੁੱਖੇ ਮਾਰ ਲਏ ਸਾਲੇ ਬਾਡੇ ਦੇ। ਪੁੱਤ ਸੰਗਲੀ ਕੱਢ ਲਾ ਨਾ ਥੱਲੋਂ, ਉਧਰ ਦੀ ਆ ਜਾ। ਪਾਣੀ ਤਾਂ ਵਿਚਾਰੀ ਨੂੰ ਧਰਾਂ ਯਾਰ, ਇਹਨੂੰ ਸਮੋਸੇ ਲਿਆ ਕੇ ਖਵਾਉਣਾ ਵਿਚਾਰੀ ਨੂੰ ਯਾਰ। ਅਕਸਰ ਇਹਨੂੰ ਵੀ ਭੁੱਖ ਲੱਗੀ ਹੋਣੀ ਆ। ਮੈਂ ਨਾਲੇ ਤੜਕੇ ਆਖਿਆ, ਮੈਂ ਲਾ ਲਾ ਚਾਰ ਰੋਟੀਆਂ। ਨਹੀਂ ਨਹੀਂ, ਆਂਹਦਾ ਸ਼ਹਿਰੋਂ ਹੀ ਖਾਵਾਂਗੇ ਅੱਜ ਗਿੱਦੜਬਾਹੇ। ਗਿੱਦੜਬਾਹੇ ਜਾਣਾ ਸੀ ਅੱਜ ਅਸੀਂ। ਉਹ ਪੈਸੇ ਭੈਣ ਚੋ ਸਾਰੇ ਉੱਥੇ ਲੱਗ ਗਏ ਗਿੱਦੜਬਾਹੇ। ਇਹਨਾਂ ਨੂੰ ਤਾਂ ਲੱਖ ਰੁਪਈਆ ਫੜਾ ਦੇ ਨਾ ਹੱਥ ਨੂੰ, ਲੱਖ ਰੁਪਈਆ। ਲੈ, ਆਹ ਲੈ ਪੁੱਤ, ਸਾਂਭ ਕੇ ਰੱਖੀਂ ਤੇ ਰੁਪਈਆ ਨਾ ਲਾਈਂ ਇਹਦੇ ਚੋਂ। ਤੇ ਫਿਰ ਵੀ ਨਾ, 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 ਨਾ ਕਰਦੇ ਨਾ ਉਹ ਭੈਣ। ਇਹ ਹੈ ਆਪਣਾ ਬਾਠਲ। ਕੂੜਾ ਸਿੱਟਿਆ ਜਾਏਗਾ, ਲਾਲਾ ਲਾਲਾ ਗਰਾਈ ਜਾਏਗੀ ਲਾਲਾ। ਦਾਣਾ ਵੀ ਭਿਉਣ ਵਾਲਾ। ਕਦੇ ਕਦੇ ਤਾਂ ਏਡਾ ਨਾ ਸੱਚੀ ਪਤਾ ਨਹੀਂ ਇਹਨਾਂ ਦੀ ਨੀਤ ਨਹੀਂ ਹੁੰਦੀ ਕਦੇ ਕਦੇ। ਤੇ ਕੀ ਚੱਕਰ ਆ?
ਕਦੇ ਕਦੇ ਨਾ ਥੋੜ੍ਹੇ ਜਿਹੇ ਪੈਟਰੋਲ ਨਾਲ ਤੇ ਕੰਮ ਜ਼ਿਆਦਾ ਕਰ ਜਾਂਦਾ ਤੇ ਖਰਚਾ ਘੱਟ ਹੁੰਦਾ। ਕਦੇ ਕਦੇ ਖਰਚਾ ਬਾਹਲਾ ਕਰ ਜਾਂਦਾ ਤੇ ਕੰਮ ਜਮਾਂ ਹੀ ਨਹੀਂ ਕਰਦਾ। ਆਏਂ ਇਹਦਾ ਅਸੂਲ ਆ। ਆਹ ਪੱਠੇ ਵੇਖੀਂ, ਲੈ, ਹਜੇ ਹੁਣ ਵਾਢਾ ਲਾਇਆ ਤੇ ਤੂੰ ਭੈਣੀ ਆ ਪੱਠੇ ਪਾਉਣਾ, ਕੋਲੇ ਤੇਰੇ ਝਾੜੂ ਪਿਆ। ਕਹੇ ਬਿਨਾਂ ਨਹੀਂ ਅਸੀਂ ਕੁਛ ਕਰਨਾ, ਨਾ, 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 ਨਾ। ਜੇ ਤੂੰ ਸਾਨੂੰ ਕਿਹਾ ਹੀ ਨਾ, ਆ ਉੱਡ ਉੱਡ ਕੇ ਆ ਆਏ ਪਏ ਆ ਸਾਰੇ। ਤੇ ਇਹ ਨਾ ਅੱਧੀ ਟੋਕਰੀ ਪਈ ਦੁਪਹਿਰੇ ਅੱਜ, ਜਦੋਂ ਤੜਕੇ ਵੀ ਅਸੀਂ ਮੁੜ ਕੇ ਆਏ ਆ। ਤੇ ਮੈਂ ਕੰਜਰ ਦੇ ਮੱਚਣਗੇ ਸਾਰੀ ਦਿਹਾੜੀ, ਇਹ ਤਾਂ ਪਾ ਦੇ। ਉਹ ਪਾ ਦਿਆਂਗੇ, ਪਾ ਦਿਆਂਗੇ, ਉਹ ਪਾ ਗਿਆ। ਮੈਂ ਇਹਨੂੰ ਕੱਲ੍ਹ ਕਹਿ ਕੀ ਬੈਠਾ ਤੇ ਕੰਜਰ ਦੇ ਕੱਸ ਬਣਾ ਲਿਆ। ਉੱਤੋਂ ਉੱਤੋਂ ਆਂਹਦਾ ਪਾ ਕੇ ਚਿੱਟੇ ਜਾਣੇ ਆ ਭਰਾਵਾ। ਉੱਥੇ ਤਾਂ ਮੱਚ ਗਏ ਗਰਮੀ 'ਚ। ਆਪਾਂ ਨੂੰ ਤਾਂ ਲੋਅਰਾਂ ਲਾਰਾਂ ਸਹੀ ਰਹਿੰਦੇ ਆ, ਕਿਉਂਕਿ ਆਪਾਂ ਲੋਅਰਾਂ ਪੈਂਟਾਂ 'ਚ ਹੀ ਰਹਿੰਦੇ ਆ ਸਾਰਾ ਦਿਨ। ਵੈਸੇ ਤਾਂ ਅੱਜ ਗਰਮੀ ਵੀ ਬਹੁਤ ਆ। ਝਾਕਦੀਆਂ। ਪਾਣੀ ਪੀਤਾ, ਪਾਣੀ ਤਾਂ ਯਾਰ ਵੈਸੇ ਟੂਟੀ ਤੋਂ ਪਿਆ ਗਿਆ ਸੀ। ਪੱਠੇ ਪਾਏ ਤੇ ਇਕੱਲਾ ਪਾਣੀ ਪਿਆ ਤੇ ਚੋ ਗਿਆ ਧਾਰ। ਆਹ ਗੋਹੇ ਦਾ ਹੋਰ ਕੋਈ ਚੱਕਰ ਨਹੀਂ, ਗੋਹਾ ਤਾਂ ਮੈਂ ਹੀ ਸੁੱਟਣਾ ਹੁੰਦਾ ਤਕਰੀਬਨ। ਇਹ ਤੜਕੇ ਥੋੜ੍ਹਾ ਹੁੰਦਾ, ਦੋ ਬੱਠਲ ਚੱਕ ਕੇ ਮਾਰੇ ਰੂੜੀ ਤੇ। ਆਹ ਰੂੜੀ ਆ ਨਾਲ। ਤੇ ਇਹ ਆਪਣੀ ਲਾਡੋ ਦਾ ਦੰਦ ਟੁੱਟ ਗਿਆ ਸੀ ਪਹਿਲੀ ਕਾਲੀ ਦਾ, ਇਹਦਾ ਝੋਟੀ ਦਾ। ਇਹ ਵੀ ਬੜੀ ਭੈੜੀ ਆ, ਇਹ ਬਹੁਤ ਸਿਆਣੀ ਆ। ਆਪਣਾ ਸਟੈਂਡ ਲਿਆਉਣਾ ਮੈਂ, ਸਟੈਂਡ ਲਾ ਕੇ ਨਾ ਸਾਰਾ ਆਹ ਕਵਰ ਕਰਿਆ ਕਰਾਂਗੇ, ਵੀਡੀਓ ਬਣਾ ਕੇ ਪਾਇਆ ਕਰੂੰਗਾ, ਕਿਵੇਂ ਕਿਵੇਂ ਚੌੜ ਕਰਦੀਆਂ, ਕਿਵੇਂ ਕਿਵੇਂ ਸ਼ਰਾਰਤ ਕਰਦੀਆਂ, ਕੀ ਕੁਛ ਕਰਦੀਆਂ, ਸਾਰਾ ਬੜਾ ਨਜ਼ਾਰਾ ਆਇਆ ਕਰੂਗਾ, ਵੇਖੀ ਚੱਲੀਂ। ਭਰਾ ਬਣੇ ਸਾਰੇ ਸਪੋਰਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੁਹਾਨੂੰ ਪੁੰਨ ਹੀ ਲੱਗੂਗਾ ਜਿੰਨਾ ਤੁਸੀਂ ਗਊ ਨੂੰ ਪੇੜਾ ਖਵਾ ਲਿਆ ਤੇ ਜੇਬ ਜਾਂ ਪਿੰਦੇ ਨੂੰ ਸਬਸਕ੍ਰਾਈਬ ਕਰ ਲਿਆ, ਇੱਕੋ ਹੀ ਗੱਲ ਹੋਊਗੀ। Love you.